ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਆਏ ਹਾਂ ਮੌੜ ਮੰਡੀ ਬੱਕਰੀਆਂ ਦੀ ਮੰਡੀ ਤੇ ਤੇ ਹਰ ਵੀਰਵਾਰ ਨੂੰ ਮੰਡੀ ਲੱਗਦੀ ਇੱਥੇ ਬੱਕਰੀਆਂ ਦੀ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਆਏ ਮੰਡੀ 'ਚ। ਮੁਰਗੇ ਸਾਰੇ ਬਈ? ਠੀਕ ਹੈ। ਤੇ ਕੀ ਰੇਟ ਕਰਦੇ ਆਪਾਂ ਬਈ? ਬੜਾ
ਇਹ ਮੰਗਦਾ ਅੱਠ ਅੱਠ ਸੌ।
ਠੀਕ ਹੈ, ਉੱਚੀ ਬੋਲ ਹੁਣ। ਕੀ ਰੇਟ?
ਅੱਠ ਅੱਠ ਸੌ।
ਅੱਠ ਅੱਠ ਸੌ ਰੁਪਏ। ਤੇ ਕਿਹੜੇ ਏਰੀਏ ਤੋਂ ਆਏ ਆਪਾਂ ਬਈ?
ਇਹ ਕੁੱਤੀ ਹਾਲਤ ਹੈ।
ਕੁੱਤੀ ਹਾਲ ਤੋਂ ਆਏ, ਠੀਕ ਹੈ ਬਈ। ਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਮੰਡੀ ਜਿਹੜੀ ਬਹੁਤ ਜ਼ਿਆਦਾ ਭਰੀ ਆ। ਮੁਰਗੀਆਂ, ਮੁਰਗੇ, ਕਬੂਤਰ ਦੇਖੋ ਵੀ।
ਇੰਨੀ ਬੁੰਦੀ ਪੂਛ ਆ ਨਾ, ਉਨੀ ਉਹਦੀ ਪੂਛ ਨਹੀਂ ਹੈਗੀ ਕੁੰਡੀ।
ਇਹ ਕੀ ਰੇਟ ਆ ਬਈ?
ਚਾਰ ਹਜ਼ਾਰ ਰੇਟ ਆ ਵੀਰੇ।
ਠੀਕ ਹੈ ਮਾੜਾ। ਕੀ ਰੇਟ ਆ ਬਈ ਇਹਦਾ?
ਦੋ ਹਜ਼ਾਰ ਦਾ ਡਾਰਲਿੰਗ ਲੈਤਾ ਸੀ, ਚਾਰ ਹਜ਼ਾਰ ਰੁਪਿਆ ਮੰਗਦੇ ਆ।
ਠੀਕ ਆ,
ਬਿਨਾ ਮੀਟ ਆਂਡੇ ਤੋਂ ਦੁੱਧ ਤੇ ਤਿਆਰ ਕਰਿਆ।
ਠੀਕ ਆ। ਮੋਬਾਈਲ ਨੰਬਰ ਬੋਲ ਦੇ ਆਪਣਾ, Mobile number.
ਜ਼ੀਰੋ ਇਹਦਾ ਨਾਂ ਗਾ ਹੈ ਬਈ। ਅਠਾਨਵੇਂ ਸੱਤ ਸੌ ਅਠਾਈ ਜ਼ੀਰੋ ਚੁਰਾਨਵੇਂ ਇਕਿਆਸੀ।
ਠੀਕ ਆ। ਹਾਂਜੀ ਵੀ, ਜੇਕਰ ਕਿੰਨੇ ਲੈਣਾ ਨੰਬਰਾਂ ਤੇ ਕਰ ਲੈ ਸੰਪਰਕ। ਠੀਕ ਆ। ਇਸ ਤੋਂ ਅੱਗੇ ਵੀ ਦੇਖੋ ਵੀ ਮੁਰਗੀਆਂ, ਸੀਲ ਮੁਰਗੇ ਦੇਖੋ ਯਾਰ। ਕੀ ਰੇਟ ਆ ਮੁਰਗੇ ਦਾ ਬਈ? ਤੇਰਾਂ ਸੌ ਰੁਪਏ। ਠੀਕ। ਹੋਰ ਵੀ ਮੁਰਗੀਆਂ, ਇਕੱਲਾ ਮੁਰਗਾ ਹੀ?
ਮੁਰਗੀ ਵੇਚ।
ਠੀਕ ਆ। ਦੇਖੋ ਵੀ ਇੱਧਰ ਮੁਰਗੇ ਆ, ਬਰਬਰੀ ਬੱਕਰੀ ਚਿੱਟੀ। ਦੇਖੋ ਵੀ ਅੱਗੇ ਮੰਡੀ ਦੇਖੋ ਵੀ ਅੱਗੇ ਇੱਧਰ ਬਰਬਰੀ ਪੱਠਾਂ ਤੋਂ ਦੇਖੋ ਆਹ ਬੱਕਰਾ, ਭੇਡਾਂ ਤੇ ਇੱਧਰ ਕੱਪੜਿਆਂ ਦੀ ਸੇਲ ਵੀ ਲੱਗੀ ਆ। ਦੇਖੋ ਵੀ ਮੰਡੀ, ਮੰਡੀ ਦੇ ਵਿੱਚ ਕੱਪੜਿਆਂ ਦੀ ਸੇਲ ਵੀ ਲੱਗਦੀ ਆ, ਦੇਖ ਸਕਦੇ ਵੀਡੀਓ ਵਿੱਚ। ਦੇਖੋ ਵੀ ਮੰਡੀ, ਜਾਨਵਰ, ਭੇਡਾਂ, ਬੱਕਰੀਆਂ ਦੇਖੋ, ਬੀਟਲ ਬੱਕਰੀਆਂ, ਦੇਸੀ ਬੱਕਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ। ਦੇਖੋ ਵੀ ਨਵੀਂ ਨਸਲ ਇੱਕ। ਇਹ ਕਿਹੜੀ ਨਸਲ ਆ ਬਈ? ਜਮਨਾਪੁਰੀ। ਦੇਖੋ ਵੀ। ਕੋਈ ਨਹੀਂ, ਕੋਈ ਨਹੀਂ। ਕੀ ਰੇਟ ਹੁੰਦਾ ਬਈ ਇਹਦਾ ਇੱਕ ਦਾ? ਪੱਚੀ ਹਜ਼ਾਰ ਰੁਪਈਆ ਇੱਕ ਦਾ ਰੇਟ ਹੈ। ਆਹ ਬਰਬਰੀ ਆ ਗਈ। ਪੱਠਾਂ ਕੇ ਬੱਕਰੇ ਆ?
ਹਾਂਜੀ
ਆਹ ਪੱਠਾਂ ਕੇ ਬੱਕਰੇ?
ਬਾਈ ਜੀ, ਦੋ ਪੱਠਾਂ ਤੇ ਇੱਕ ਹੈਗਾ ਬੱਕਰਾ ਇਹਨਾਂ।
ਠੀਕ ਹੈ। ਇਹ ਕਿਹੜੇ ਏਰੀਏ ਤੋਂ ਆਏ ਆਪਾਂ?
ਇਹ ਆਪਣਾ ਹੈ ਭਿੰਡੇ ਏਰੀਏ ਚੋਂ।
ਠੀਕ ਆ। ਮੋਬਾਈਲ ਨੰਬਰ ਬੋਲ ਦੋਗੇ?
ਹਾਂਜੀ, ਇਕਿਆਸੀ ਚਾਰ ਸੌ ਉਣਹੱਤਰ ਤਰੇਹਠ ਨੌ ਸੌ ਪਚਵੰਜਾ।
ਬੋਲੋ ਮੋਬਾਈਲ। ਠੀਕ ਆ। ਤੇ ਆਹ ਬੱਕਰਾ?
ਹਾਂਜੀ।
ਠੀਕ ਆ। ਤੇ ਰੇਟ ਕੀ ਕੀ ਕਰਦੇ ਆ ਕਿ ਫੋਨ ਤੇ?
ਰੇਟ ਵੀਰੇ ਇਹਦਾ ਕਰਦੇ ਆਪਾਂ ਤੇਰਾਂ ਹਜ਼ਾਰ, ਆਹ ਜੋੜੀ ਦਾ ਕਰਦੇ ਆਪਾਂ ਸੋਲਾਂ ਹਜ਼ਾਰ।
ਠੀਕ ਆ, ਠੀਕ ਆ ਬਈ। ਠੀਕ ਆ ਬਈ, ਜੇਕਰ ਕਿਸੇ ਨੇ ਲੈਣੇ ਨੰਬਰਾਂ ਤੇ ਕਰ ਲਏ ਸੰਪਰਕ। ਠੀਕ ਲਿਆਵਾਂ ਤੈਨੂੰ ਵਿੱਚ। ਜੇ ਕਿਸੇ ਨੇ ਮੂੰਗਫਲੀ ਦਾ ਨੀਰਾ ਲੈਣਾ ਬਈ, ਮੂੰਗਫਲੀ ਦੇ ਨੀਰੇ ਵਾਲੇ ਵੀ ਇੱਥੇ ਆਉਂਦੇ, ਮੂੰਗਫਲੀ ਦਾ, ਮੂੰਗੀ ਦਾ, ਸਾਰੇ ਤਰ੍ਹਾਂ ਨੀਰੇ ਵਾਲੇ ਵੀ ਆਉਂਦੇ ਮੰਡੀ ਦੇ ਵਿੱਚ। ਦੇਖੋ ਵੀ ਬੱਕਰੀ, ਬਰਬਰੀ ਬੱਕਰਾ।
ਕਿੰਨੇ ਦੰਦ ਹੋ ਗਏ ਬਈ ਇਹ? ਖੀਰਾ ਹੀ ਕਿ ਦੋ ਦੰਦ ਆ? ਠੀਕ ਹੈ। ਕੀ ਰੇਟ ਕਰਦੇ ਆ? ਠੀਕ ਹੈ।
ਅਠੱਤਰ ਤੁੰਗ ਵਾਲੀ ਬਈ।
ਏਰੀਆ ਕਿਹੜਾ ਬਈ ਆਪਣਾ? ਠੀਕ ਆ। ਦੋ ਦੰਦ ਬੱਕਰਾ ਬਈ?
ਹਾਂਜੀ।
ਠੀਕ ਆ। ਤੇ ਰੇਟ ਕੀ ਕਰਦਾ ਪਿਆ ਇਹਦਾ?
ਪੰਦਰਾਂ ਹਜ਼ਾਰ ਰੁਪਏ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਬਈ ਆਪਣਾ।
ਅਠੱਤਰ ਤਿੰਨ ਬਹੱਤਰ ਚੁਰਾਨਵੇਂ ਇੱਕ ਸੌ ਸਤਾਰਾਂ।
ਠੀਕ ਆ। ਸੋ ਹਾਂਜੀ ਵੀ ਜੇਕਰ ਕਿਸੇ ਨੇ ਬੱਕਰਾ ਲੈਣਾ, ਨੰਬਰਾਂ ਤੇ ਕਰ ਲਏ ਸੰਪਰਕ। ਬਰਬਰੀ ਬੱਕਰਾ ਖੜੇ ਕੰਨਾਂ ਦੇ ਵਿੱਚ ਦੇਖੋ। ਤੇ ਇਧਰ ਭੇਡਾਂ ਵੀ ਆਈਆਂ ਬਈ ਸੇਲ ਵਾਸਤੇ। ਦੇਖੋ ਵੀ, ਤੂੰ ਵੀ ਦੱਸ ਕਿਹੜੀ ਕਿਹੜੀ ਨਸਲ ਆ ਇਹ?
ਦੇਸੀ ਨਸਲ ਹੈ ਜੀ।
ਠੀਕ ਹੈ।
ਮੁੰਜਲਾ ਭੇਡਾਂ ਜੀ।
ਠੀਕ ਹੈ।
ਸੱਤ ਲੈ ਲਏ ਜੀ, ਛੇ ਲੈ ਲਈਆਂ ਜੀ।
ਠੀਕ ਹੈ। ਠੀਕ ਹੈ।
ਤੇਰਾਂ ਵੱਡੇ ਜੀ ਤੇ ਹਾਂਜੀ, ਨੜੀ
ਬਾਕੀ ਛੋਟੇ। ਤੇ ਠੀਕ ਹੈ।
ਮੁੰਜਲੀਆਂ ਗਜਲੀਆਂ ਭੇਡਾਂ ਜੀ।
ਠੀਕ ਹੈ। ਇਹ
ਇਕਿਆਸੀ ਚੁਰਾਨਵੇਂ ਅਠਾਸੀ ਦਸ ਤਰਾਸੀ ਨੰਬਰ ਹੈ ਜੀ।
ਠੀਕ ਹੈ। ਇਹ ਏਰੀਆ ਕਿਹੜਾ ਆਪਣਾ?
ਬਾਤ ਕਰ ਲਾ ਦੇ। ਮੌੜ ਮੰਡੀ ਹੈ ਜੀ ਆਪਣਾ ਜੀ।
ਮੌੜ ਮੰਡੀ ਏਰੀਆ ਹੀ ਹੈ ਬਾਈ ਉਹਦਾ।
ਹਾਂ, ਉਹਨਾਂ ਕੋਲ ਹਾਂ, ਸੇਲ ਹੈ ਜੀ।
ਤੇ ਇਹ ਭੇਡਾਂ ਸੇਲ ਵਾਸਤੇ ਸਾਰੀਆਂ। ਤੋਂ ਅੱਗੇ ਵੀ ਦੇਖੋ ਬਈ ਕਿੰਨੇ ਨਗ ਸੇਲ ਵਾਸਤੇ ਆਏ ਆ। ਸ਼ੇਰੀਆਂ ਬੱਕਰੀਆਂ ਡੱਬੇ ਰੰਗ ਦੇ ਵਿੱਚ ਆ, ਚਿੱਟੀਆਂ, ਕਾਲੀਆਂ, ਸਾਰੇ ਤਰ੍ਹਾਂ ਦੀਆਂ ਬੱਕਰੀਆਂ ਹੁੰਦੀਆਂ ਸੇਲ ਵਾਸਤੇ। ਬਹੁਤ ਜ਼ਿਆਦਾ ਨਗ ਆਏ ਆ ਸੇਲ ਵਾਸਤੇ, ਦੇਖੋ ਵੀ।